ਹਾਂਜੀ, ਪਿਛਲੇ ਦਿਨਾਂ ਵਿੱਚ ਤੁਸੀਂ ਇੱਕ Mollii suit ਬਾਰੇ ਵੀਡੀਓ ਦੇਖੀ ਹੋਣੀ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ। ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਉਸੇ Mollii suit ਬਾਰੇ ਤੁਹਾਨੂੰ ਜਾਣਕਾਰੀ ਦਊਂਗਾ ਵੀ ਉਹਦਾ ਜਿਹੜਾ ਪ੍ਰੋਪਰ ਕੰਮ ਹੈ ਆਪਣੀ ਬੋਡੀ 'ਚ ਕੀ ਹੈ, ਕਿਉਂਕਿ ਉਹਦੇ ਵਿੱਚ ਦੱਸਿਆ ਗਿਆ ਵੀ ਉਹਦੇ ਨਾਲ ਜਿਹੜੇ ਰੀੜ੍ਹ ਦੀ ਹੱਡੀ ਦੇ ਮਰੀਜ਼ ਹੈ, ਉਹ ਆਪਣੇ ਆਪ ਚੱਲ ਸਕਦੇ ਨੇ। ਸੋ ਉਹ ਜਿਹੜੇ ਜਿਹੜਾ ਉਹ ਸੂਟ ਹੈ, ਉਹਦੀ ਸੱਚਾਈ ਕੁਝ ਹੋਰ ਹੈ। ਪਹਿਲੀ ਗੱਲ, ਜਿਹੜਾ ਇਹ ਸੂਟ ਹੈ ਉਹ ਹੈਗਾ ਤਾਂ ਰੀੜ੍ਹ ਦੀ ਹੱਡੀ ਦੇ ਮਰੀਜ਼ਾਂ ਵਾਸਤੇ ਹੈ, ਪਰ ਉਹਨਾਂ ਮਰੀਜ਼ਾਂ ਵਾਸਤੇ ਹੈ ਜਿਨ੍ਹਾਂ ਦਾ ਸੱਟ ਜਿਹੜੀ ਘੱਟ ਲੱਗੀ ਹੋਈ ਹੈ, ਕਿਉਂਕਿ ਆਪਣੇ ਜਿਹੜੀ ਸੱਟ ਹੈ ਰੀੜ੍ਹ ਦੀ ਹੱਡੀ ਦੀ, ਉਹਦਾ ਲੈਵਲ ਹੁੰਦਾ ਹੈ, ਕਿਸੇ ਦਾ ਲੈਵਲ ਹਾਈ ਹੁੰਦਾ, ਕਿਸੇ ਦਾ ਘੱਟ ਹੁੰਦਾ ਹੈ, ਸੋ ਡਿਪੈਂਡ ਉਹ 'ਤੇ ਕਰਦਾ ਹੈ। ਦੂਜੀ ਗੱਲ ਹੈ, ਜਿਹੜਾ ਇਹ ਜਿਹੜਾ ਇਹ ਮੰਨ ਲਓ ਸੂਟ ਹੈ, ਉਹਦੇ ਨਾਲ ਆਪਾਂ ਨੂੰ ਚੱਲਣ ਵਿੱਚ ਮਦਦ ਕਰਦੀ ਹੈ, ਪਰ ਉਹਦੇ ਨਾਲ ਆਪਾਂ ਉਹਨੂੰ ਲਗਾਤਾਰ ਪਾ ਕੇ ਨਹੀਂ ਚੱਲ ਸਕਦੇ। ਉਹ ਕੁਝ ਸਮੇਂ ਲਈ ਜਦੋਂ ਆਪਾਂ ਥੈਰੇਪੀ ਕਰਦੇ ਹਾਂ, ਆਪਣੇ ਜਿਹੜੇ ਲੱਤਾਂ ਦੇ ਮਸਲ ਹੈ, ਆਪਣੇ ਜਿਹੜੇ ਬੈਕ ਦੇ ਮਸਲ ਹੈ, ਉਹਨੂੰ ਪਾ ਕੇ ਅਸੀਂ ਚੱਲ ਸਕਦੇ ਹਾਂ, ਕੁਝ ਸਮੇਂ ਲਈ ਆਪਣੀ ਲੱਤਾਂ ਨੂੰ ਮਜ਼ਬੂਤ ਕਰ ਸਕਦੇ ਹਾਂ। ਤੇ ਉਹ ਸੂਟ ਜ਼ਿਆਦਾ ਉਹਨਾਂ ਵਾਸਤੇ ਫਾਇਦੇਮੰਦ ਹੈ ਜਿਨ੍ਹਾਂ ਦਾ ਲੱਤਾਂ ਵਿੱਚ ਮੂਵਮੈਂਟ ਹੈਗੀ ਹੈ, ਯਾਨੀ ਕਿ ਜਿਨ੍ਹਾਂ ਦਾ ਰੀੜ੍ਹ ਦੀ ਹੱਡੀ ਸੱਟ ਲੱਗੀ ਹੋਈ ਹੈ ਪਰ ਲੱਤਾਂ ਵਿੱਚ ਮੂਵਮੈਂਟ ਜਿਹੜੀ ਬਹੁਤ ਘੱਟ ਹੈ, ਕਿਉਂਕਿ ਆਪਣੀ ਜਿਹੜੀ ਮੂਵਮੈਂਟ ਲੱਤਾਂ ਦੀ ਹੁੰਦੀ ਹੈ ਨਾ, ਉਹਦੇ ਆਪਾਂ ਨੂੰ ਚੱਲਣ ਵਾਸਤੇ ਲੱਤਾਂ 'ਚ ਜਾਨ ਚਾਹੀਦੀ, ਜਿਹੜੇ ਆਪਣੇ ਮਸਲ ਹੁੰਦੇ ਨਾ, ਉਹਦੇ ਵਿੱਚ ਜਾਨ ਪ੍ਰੋਪਰ ਚਾਹੀਦੀ, ਤਾਂ ਆਪਾਂ ਚੱਲ ਸਕਦੇ ਹਾਂ। ਸੋ ਜਿਹੜੀ ਇਹ ਜਿਹੜਾ ਸੂਟ ਹੈ, ਇਹਦੇ ਇਹਨੂੰ ਪਾ ਕੇ ਅਸੀਂ ਆਪਣੀ ਥੈਰੇਪੀ ਕਰਾ ਸਕਦੇ ਹਾਂ, ਆਪਣਾ ਆਪਣੇ ਆਪ ਡੇਲੀ ਯਾਨੀ ਕਿ ਚੱਲ ਕੇ ਆਪਣੇ ਲੱਤਾਂ ਵਿੱਚ ਜਾਨ ਪਾ ਸਕਦੇ ਹਾਂ, ਤੇ ਇਹਦੇ ਨਾਲ ਜਿਹੜੀ ਰਿਕਵਰੀ ਯਾਨੀ ਆਪਣੀ ਸੌਖੀ ਹੋ ਜਾਂਦੀ। ਸੋ ਇਹ ਜਿਹੜੀ ਡਾਇਰੈਕਟ ਰਿਕਵਰੀ ਆਉਣ ਦਾ ਇਹਦੇ ਨਾਲ ਕੋਈ ਮੇਲ ਨਹੀਂ ਹੈ ਇਹਦਾ, ਕਿਉਂਕਿ ਬਹੁਤ ਸਾਰੇ ਭੈਣ ਭਰਾ ਨੂੰ ਐਂ ਹੁੰਦਾ ਵੀ ਮੈਂ ਜਿੱਦਾਂ ਰੀੜ੍ਹ ਦੀ ਹੱਡੀ ਦਾ ਮਰੀਜ਼ ਆ, ਮੇਰੀ ਮੂਵਮੈਂਟ ਹੈ ਨਹੀਂ ਆ, ਇਹਨੂੰ ਪਾ ਕੇ ਮੈਂ ਚੱਲ ਪਾਊਂਗਾ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਇਹਦੇ ਨਾਲ ਆਪਾਂ ਥੈਰੇਪੀ ਕਰ ਸਕਦੇ ਹਾਂ, ਆਪਣੀ ਜਿਹੜੀ ਰਿਕਵਰੀ ਲਿਆਉਣ ਵਿੱਚ ਆਪਾਂ ਨੂੰ ਹੈਲਪ ਮਿਲ ਸਕਦੀ ਹੈ। ਬਾਕੀ ਜਿਹੜਾ ਇਹਦਾ ਪ੍ਰਾਈਸ ਹੈ, ਨੌ ਹਜ਼ਾਰ ਯੂਰੋ ਰੇਟ ਆ ਇਹਦਾ, ਤੇ ਵੈਸੇ ਬ੍ਰਾਂਡ ਇਹ ਬਾਹਰਲਾ ਬ੍ਰਾਂਡ ਹੈ, ਤੇ ਬਾਹਰ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇਹਨੂੰ ਖਰੀਦ ਸਕਦੇ ਹੋ। ਤਾਂ ਜਿਹੜੇ ਭੈਣ ਭਰਾ ਨੂੰ ਲੱਗਦਾ ਵੀ ਉਹਨਾਂ ਲੱਤਾਂ ਦੀ ਉਹਨਾਂ ਦੀ ਮੂਵਮੈਂਟ ਹੈਗੀ ਆ, ਉਹ ਆਪ ਮੰਨ ਲਓ ਚੱਲ ਨਹੀਂ ਸਕਦੇ, ਪਰ ਉਹਨਾਂ ਨੂੰ ਲੱਤਾਂ 'ਤੇ ਮਹਿਸੂਸ ਹੁੰਦਾ, ਲੱਤਾਂ ਆਪਣੀਆਂ ਹਿਲਾ ਸਕਦੇ ਨੇ, ਤਾਂ ਉਹ ਭੈਣ ਭਰਾ ਚੀਜ਼ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋ ਸਕਦਾ। ਜਿਹੜੇ ਭੈਣਾਂ ਭਰਾਵਾਂ ਨੂੰ ਜਿਹੜੀ ਜਿਹਨੇ ਸੱਟ ਜਿਹਨਾਂ ਦਾ ਜ਼ਿਆਦਾ ਲੱਗੀ ਹੋਈ ਹੈ ਬੋਡੀ 'ਤੇ, ਜਿਨ੍ਹਾਂ ਨੂੰ ਹਜੇ ਲੱਤਾਂ ਦਾ ਮਹਿਸੂਸ ਨਹੀਂ ਹੁੰਦਾ, ਤਾਂ ਉਹਨਾਂ ਵਾਸਤੇ ਜਿਹੜਾ ਇਹ ਸੂਟ ਹੈ ਹਲੇ ਨਹੀਂ ਫਾਇਦੇਮੰਦ ਹੈ। ਬਾਕੀ ਜਿਹੜੀ ਸਪਾਈਨਲ ਕੋਰਡ ਇੰਜਰੀ ਦੀ ਜਿਹੜੀ ਮੇਨ ਰਿਕਵਰੀ ਹੈ, ਇਹਦੇ ਵਾਸਤੇ ਜਿਹੜਾ ਇਲਾਜ ਚੱਲ ਰਿਹਾ ਅਮਰੀਕਾ ਵਿੱਚ ਵੀ, ਚਾਈਨਾ ਵਿੱਚ ਵੀ, ਬਹੁਤ ਜਲਦ ਪਰਮਾਤਮਾ ਮਿਹਰ ਕਰੇ, ਬਹੁਤ ਜਲਦ ਉਹ ਵੀ ਇਲਾਜ ਸਾਰਿਆਂ ਵਾਸਤੇ ਫਾਇਦੇਮੰਦ ਹੋਊਗਾ। ਬਹੁਤ ਜਲਦ ਇਲਾਜ ਆਵੇ ਉਹ, ਤਾਂ ਉਹਦੇ ਨਾਲ ਆਪਾਂ ਜਿਹੜੀ ਆਪਣੀ ਜਿਹੜੀ ਰੀੜ੍ਹ ਦੀ ਹੱਡੀ ਦੀ ਮੇਨ ਰਿਕਵਰੀ ਹੈ ਉਹ ਆ ਸਕਦੀ ਹੈ। ਬਾਕੀ ਜਿਹੜਾ ਇਹ ਸੂਟ ਹੈ, ਇਹਦਾ ਜਿਹੜਾ ਰੀੜ੍ਹ ਦੀ ਹੱਡੀ ਦੇ ਮਰੀਜ਼ ਜਿਹੜੇ ਜ਼ਿਆਦਾ ਕ੍ਰਿਟੀਕਲ ਹੈ, ਉਹਨਾਂ ਨਾਲ ਇਹਦਾ ਕੋਈ ਮੇਲ ਨਹੀਂ ਆ।